ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ। ਸੋ ਕਿਸੇ ਵੀ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਆਪਾਂ ਪਿੰਡ ਛੀਨੀਵਾਲ ਕਲਾਂ, ਜ਼ਿਲ੍ਹਾ ਬਰਨਾਲੇ ਦਾ ਪਿੰਡ ਆ ਵੀਰ ਰਮਨਪ੍ਰੀਤ ਦੇ ਘਰੋਂ ਕਵਰ ਕਰਦੇ ਪਏ ਆ। ਮੇਲਾ ਲੱਗਿਆ ਪਿਆ ਜਮਾ ਸਰਦੀਆਂ ਦੀ ਸਟਾਰਟਿੰਗ, ਕਹਿੰਦਾ ਭਾਅ ਵੀ ਅੱਸੂ ਦੇ ਦਿਨ ਵੀ ਹੁਣ ਸਟਾਰਟ ਹੋਣ ਵਾਲੇ, ਜਿਵੇਂ ਕਿਸਾਨ ਮੇਲੇ ਚੱਲਦੇ ਪਏ, ਸੰਦ ਵਗੈਰਾ ਲਾਂਚ ਹੁੰਦੇ ਆ ਵੀ ਤੁਹਾਡੇ ਆਹ ਭਾਈ ਝੋਨੇ ਵੇਲੇ ਕੰਮ ਆਊਗੀ, ਉਸ ਟਾਈਪ ਦੇ ਤੁਹਾਨੂੰ ਗਾਵਾਂ ਦਿਖਾਉਣੀਆਂ। ਵਾਜਬ ਰੇਟ 55 ਨਾਗ ਇੱਕੋ ਘਰੇ ਹਾਜ਼ਰ ਖੜਿਆ। ਕਹਿਣ ਦਾ ਭਾਵ 55 ਨਾਗ ਜੇ 27 ਦੀ ਧਨੌਲੇ ਤੇ ਜਾ ਵੜੋਗੇ ਉੱਥੇ ਵੀ ਖਾਣੀ 40 ਰਹਿ ਜਾਣ, ਪਰ ਇੱਥੇ 55 ਨਾਗ ਇੱਕੋ ਕਰੋ। ਮੰਨ ਕੇ ਚਲੋ ਕਹਿਣ ਦਾ ਭਾਵ ਵੀ ਹਰ ਇੱਕ ਪ੍ਰਕਾਰ ਦੀ ਗਾਂ ਮਿਲੂਗੀ, ਐਰ ਸੈਰ, ਜਰਸੀ, ਗਰਲੈਂਡੋ, ਜਿਹੜੀ ਤੁਸੀਂ ਗਾਂ ਦੀ ਖਰੀਦ ਕਰੋਗੇ ਸੂਈਆਂ ਸਵਾਈਆਂ ਵੀ ਮਿਲਣਗੀਆਂ। ਲਗਭਗ 22 ਨਾਗ ਹਾਜ਼ਰ ਸੂਏ ਖੜੇ ਆ, 8-10 ਹੋਰ ਸੂਪਣਗੇ, 30 ਦੇ ਲਗਭਗ ਗਾਵਾਂ ਸੂਈਆਂ ਮਿਲ ਜਾਣਗੀਆਂ, ਬਾਕੀ ਗੱਭਣਾ। ਰੇਟ ਦਾ ਹਿੰਟ ਆਪਾਂ ਸਟਾਰਟਿੰਗ ਤੋਂ ਲੈ ਕੇ ਐਂਡ ਤੱਕ ਦੱਸਾਂਗੇ ਵੀ ਇੱਥੋਂ ਤੱਕ ਰੇਟ ਹੋਣਗੇ। ਸੋ ਪੂਰਾ ਮੇਲਾ ਲੱਗਿਆ ਪਿਆ, 55 ਨਗ ਪੂਰੇ ਹਾਜ਼ਰ ਆ। ਪਹਿਲਾਂ ਆ ਕੇ ਵੀਰ ਕਹਿੰਦਾ 55 ਗਿਣ ਲਿਓ ਤੇ ਉਦੋਂ ਬਾਅਦ ਸੌਦੇ ਸ਼ੁਰੂ ਕਰਿਓ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰੇ ਢਿੱਲੋਂ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਜਿਹੜੇ ਵੀਰ ਆਪਾਂ ਨੂੰ ਦੇਖਦੇ ਆ ਸਰੋਤੇ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ ਪਿਆਰ ਭਰੀ।
ਨਾਮ ਐਡਰੈਸ ਦੱਸ ਦਿਓ ਜੀ ਆਪਣਾ।
ਵੀਰੇ ਮੇਰਾ ਨਾਮ ਤਾਂ ਰਮਨਪ੍ਰੀਤ ਸਿੰਘ ਆ ਜੀ, ਪਿੰਡ ਛੀਨੀਵਾਲ ਕਲਾਂ ਹੈਗਾ, ਵੱਡਾ ਛੀਨੀਵਾਲ ਜਿਹੜਾ ਫਾਰਮ ਆ, ਛੀਨੀਵਾਲ ਕਲਾਂ ਤੋਂ 1.5 ਕਿਲੋਮੀਟਰ ਚੱਲ ਕੇ ਕਲਾਲੇ ਵਾਲੀ ਸੜਕ ਤੇ ਵੀਰੇ ਆਪਣਾ ਫਾਰਮ ਆ ਜੀ। ਜ਼ਿਲ੍ਹਾ ਵੀਰ ਜੀ ਆਪਣਾ ਬਰਨਾਲਾ ਹੈਗਾ। ਕਨੈਕਟ ਨੰਬਰ ਆਪਣਾ ਵੀਰੇ ਨੋਟ ਕਰ ਲਓ, 62807 13934, 62807 13934। ਹਾਂਜੀ ਵੀਰੇ, ਮੇਰਾ WhatsApp ਵੀ ਇਸੇ ਨੰਬਰ ਤੇ ਚੱਲਦਾਗਾ। ਕੋਈ ਵੀ ਵੀਰ ਮੈਨੂੰ WhatsApp ਤੇ ਹੈਲੋ ਦਾ ਮੈਸੇਜ ਕਰਦਾਗਾ, ਜਿਹੜੀ ਸਾਡੀ ਲੋਕੇਸ਼ਨ ਆ ਉਹ ਵੀਰ ਨੂੰ ਆਟੋਮੈਟਿਕ ਆ ਜੂਗੀ, ਉਹ ਸਿੱਧੀ ਫਾਰਮ ਤੇ ਲੈ ਕੇ, ਉਹ ਕਿਸੇ ਤੋਂ ਪੁੱਛਣ ਦੀ ਵੀ ਲੋੜ ਨਹੀਂ ਪੈਣੀ ਜੀ।
ਅੱਜ ਆਪਾਂ 8 ਤਰੀਕ ਵੀਡੀਓ ਕਵਰ ਕਰਦੇ ਪਏ ਹਨਾ
ਵੀਰੇ? 8 ਤਰੀਕ ਨੂੰ ਵੀਡੀਓ ਕਵਰ ਕਰਦੇ ਪਏ ਆ। 8 ਤਰੀਕ ਨੂੰ ਆਪਾਂ ਜੇ ਲੋਡ ਕਰਾਂਗੇ ਵੀਡੀਓ ਪ੍ਰਮਾਤਮਾ ਦੀ ਕਿਰਪਾ ਸਦਕਾ। ਕੱਲ ਨੂੰ 9 ਤਰੀਕ ਨੂੰ ਸਾਰਾ ਮਾਲ ਰੈਸਟ ਕਰੂਗਾ। 10 ਤਰੀਕ ਨੂੰ ਦਿਨ ਮੰਗਲਵਾਰ ਨੂੰ, ਜਾਣੀ ਕਿ ਪਰਸੋਂ ਨੂੰ ਸਾਰਾ ਮਾਲ ਵੇਚਾਂਗੇ, ਕੱਲਾ ਕੱਲਾ ਕਰਕੇ ਨਗ ਵੇਚਾਂਗੇ ਪ੍ਰਮਾਤਮਾ ਦੀ ਕਿਰਪਾ ਸਦਕਾ।
ਠੀਕ ਹੈ ਜੀ,
ਅੱਜ ਤੇ ਕੱਲ ਕੋਈ ਵੀ ਵੀਰ ਆਉਣ ਦੀ ਕੋਸ਼ਿਸ਼ ਨਾ ਕਰੇ, ਵੀਡੀਓ ਬਣ ਕੇ ਸਾਰਾ ਮਾਲ ਮਗਰ ਚਲਿਆ ਜਾਣਾਗਾ, ਕਿਉਂਕਿ ਵੀਰੇ ਮਾਲ ਦੇਖੋ ਅੱਜ ਹੰਬਿਆ ਵਾ, ਕੱਲ ਨੂੰ ਮਾਲ ਨੇ ਰੈਸਟ ਕਰਨੀ ਆ, ਪਰਸੋਂ ਮਾਲ ਵੇਚਾਂਗੇ, ਜਿਹਦੇ ਵਿੱਚ ਇਸ ਵਕਤ ਵੀਰੇ 22 ਨਗ ਬਿਲਕੁਲ ਤਾਜ਼ੇ ਸੂਏ ਸਾਡੇ ਘਰੇ ਹਾਜ਼ਰ ਖੜੇ ਨੇ ਤੇ 33 ਵਹਿੜਾਂ ਸੂਣ ਵਾਲੀਆਂ ਨੇ,
ਜੈ ਗੱਲ ਆ। ਕਹਿਣ ਦਾ ਭਾਵ ਜਦੋਂ ਨੂੰ ਗਾਹਕ ਆਉਣਗੇ 10-12 ਹੋਰ ਸੂ ਪੈਣਗੇ, 8-10
ਸੂ ਪੈਣਗੀਆਂ। ਤੇ ਜਿਹੜਾ ਆਪਣੇ ਯਾਨੀ ਘਰੇ ਇਸ ਵਕਤ 48 ਨਗ ਤਾਂ ਆਪਾਂ ਕੈਮਰੇ ਦੇ ਸਾਹਮਣੇ ਹੀ ਕਰ ਦਿਆਂਗੇ, 7 ਨਗ ਆਪਣੇ ਬਾਕੀ ਨੇ ਜਿਹੜੇ ਆਪਣੇ ਅੱਜ ਸ਼ਾਮ ਨੂੰ ਆ ਜਾਣਗੇ ਜੀ।
48 ਦੇ ਅੱਗੇ
ਟੋਟਲ 55 ਨਗ ਹੋਣਗੇ ਉਹਦੇ ਨੂੰ।
55। ਠੀਕ ਹੈ, ਜਿਵੇਂ ਕਹਿੰਦੇ 50 ਵੱਜ ਗਈ, 50 ਤੋਂ ਪਾਰ ਹੋ ਗਏ ਫਿਰ ਆਪਣਾ ਕੰਮ।
ਬਿਲਕੁਲ ਵੀਰੇ, ਆਪਣਾ ਸਰਦੀਆਂ ਦਾ ਪਹਿਲਾ ਹੈਗਾ ਸੀਜ਼ਨ, ਨਹੀਂ ਅਸੀਂ ਚੜ੍ਹਦੇ ਅੱਸੂ ਕਰਦੇ ਹੁੰਨੇ ਆ।
ਠੀਕ ਹੈ,
ਤੇ ਇੱਕ ਵਾਰ ਯਾਨੀ ਡਿਮਾਂਡ ਜ਼ਿਆਦਾ ਸੀ, ਕਿਉਂਕਿ ਹਰ ਪਿੰਡ ਦੇ ਵਿੱਚ ਫਾਰਮ ਯਾਨੀ 5-5 4-4 ਨਵੇਂ ਖੁੱਲ ਰਹੇ ਨੇ, ਤੇ ਆਪਾਂ 15 ਦਿਨ ਪਿਛਲੇ ਸਾਲ ਨੂੰ ਪਹਿਲਾਂ ਚਲਾ ਲਏ ਇੱਕ ਵਾਰ।
ਜੈ ਗੱਲ ਆ।
ਹੁਣ 50 ਤੋਂ ਆਪਾਂ ਥੱਲੇ ਹੋਣ ਨਹੀਂ ਦਿੰਦੇ ਪ੍ਰਮਾਤਮਾ ਦੀ ਕਿਰਪਾ ਸਦਕਾ। ਬਾਕੀ ਇਕੱਲੇ ਗਿਣਤੀ ਦੇ ਨਹੀਂ ਲਾਉਣੇ ਨਗ, ਉਹ ਲਾਉਣੇ ਜਿਹੜੇ ਦਿਸਣਗੇ, ਕੱਲਾ ਕੱਲਾ ਨਾ ਖੜ ਕੇ ਦਿਸੂਗਾ ਜੀ।
ਮਹੀਨੇ ਦੇ ਮੈਂ ਕਹਿੰਦਾ 4 ਲਾਟ ਨਿਕਲ ਜਾਂਦੇ ਆਪਣੇ।
ਨਹੀਂ 5 ਵੀਰੇ 6 ਕੱਢਤੇ ਪਿਛਲੇ ਮਹੀਨੇ, 5 ਤੋਂ ਘੱਟ ਤਾਂ ਸਰਨਾ ਹੀ ਨਹੀਂ, ਸਿਆਲ ਆ ਗਿਆ ਜੀ, ਪੂਰਾ ਹੀ ਨਹੀਂ ਹੁੰਦਾ ਫਿਰ ਕੰਮ।
ਠੀਕ ਹੈ, ਠੀਕ ਹੈ।
ਹਾਂਜੀ ਵੀਰੇ, ਰੇਟ ਕਮਾਲ ਦੇ ਹੋਣਗੇ, 50,000 ਤੋਂ ਰੇਟ ਸ਼ੁਰੂ ਹੋ ਜਾਊਗਾ, 50, 55, 60, 65, 70, 75, 80, 85, ਇਸ ਤਰ੍ਹਾਂ ਕਰਦਾ ਕਰਦਾ ਲੱਖ ਤੱਕ ਆਪਣੀ ਰੇਂਜ ਵਗ ਜੂਗੀ।
ਤੇ ਰੇਟ ਕਿੱਥੋਂ ਸ਼ੁਰੂ ਹੋਣੇ ਆ? ਠੀਕ ਹੈ।
50 ਤੋਂ ਲੈ ਕੇ ਲੱਖ ਤੱਕ। ਜਿਹੜੇ ਪਚੜਲੇ ਸੌਦੇ ਆ, ਜ਼ਿਆਦਾ ਸੌਦੇ ਨੇ, ਉਹ 60,000 ਤੋਂ ਲੈ ਕੇ 80,000 ਦੇ ਵਿੱਚ ਨੇ।
ਠੀਕ ਹੈ।
ਤੇ ਜਿਹੜੀ ਦੁੱਧ ਦੀ ਕਪੈਸਿਟੀ ਆ ਆਪਣੀ 1000 ਦੇਣੀ, ਤਿੰਨ ਸੌਦੇ ਸਾਡੇ ਲੱਖ ਤੋਂ ਬਾਹਰ ਵੀ ਆ ਤੇ ਦੋ ਸੌਦੇ 50 ਤੋਂ ਥੱਲੇ ਵੀ ਆ।
ਵੱਡੇ ਹੈਗੇ ਆ। ਠੀਕ ਹੈ।
ਸਾਰਾ ਮਿਕਸ ਮਾਲ ਆ, ਕੱਲੇ ਕੱਲੇ ਨਗ ਦੇ ਵਿੱਚ ਛੋਟੇ ਭਾਅ ਤੋਂ ਲੈ ਕੇ ਐਂਡ ਵਾਲੇ ਭਾਅ ਦੇ ਵਿੱਚ ਮਾਰਕੀਟ ਚੋਂ ਵੀਰ ਦਾ ਭਾਅ ਦੇਖਿਆ ਹੋਣਾ ਜ਼ਰੂਰੀ ਹੈਗਾ। 15 ਤੋਂ 20,000 ਦਾ ਫਰਕ ਕੱਲੇ ਕੱਲੇ ਨਗ ਦੇ ਵਿੱਚ ਮਿਲੂ, ਅਸੀਂ ਨਹੀਂ ਕਹਿੰਦੇ, ਜਿਹੜੇ ਵੀਰ ਸਾਡੇ ਫਾਰਮ ਤੇ ਆਉਂਦੇ ਆ ਉਹ ਕਹਿੰਦੇ ਨੇ।
ਜਾਇਜ਼ ਗੱਲ ਆ।
ਹਾਂਜੀ,
ਤੇ ਆਪਾਂ ਸਟਾਰਟ ਕਰਦੇ ਹਾਂ ਪਹਿਲਾ ਨੰਬਰ ਜਰਸੀ ਤੋਂ।
ਲਿਆਓ ਜਰਸੀ ਲਿਆਓ, ਥੋੜੀ ਕੱਚੀ ਆ ਵੀਰੇ, 12-13 ਦਿਨ ਦੀ ਜਰਸੀ।
ਸੋ ਵੀਡੀਓ ਆਪਣੀ ਲੰਬੀ ਹੋ ਸਕਦੀ ਆ, ਨਗ ਮੰਨ ਕੇ ਚਲੋ 48 ਕੈਮਰੇ ਦੇ ਮੂਹਰੇ ਕਰਨੇ ਆ। ਜੇ 50-50 ਸਕਿੰਟ ਵੀ ਇੱਕ ਨੇ ਖਾਧੇ ਤਾਂ 24 ਮਿੰਟਾਂ ਦੀ ਵੀਡੀਓ ਬਣਨੀ ਆ ਘੱਟੋ ਘੱਟ।
ਹਾਂ, ਬਾਕੀ ਵੀਰੇ ਵੀਡੀਓ ਜਿਹੜੀ ਵੀਰ ਦੇਖੂਗਾ, ਸਾਰੀ ਵੀਡੀਓ ਦੇਖੋ, ਉਹਦੇ ਵਿੱਚ ਕੁਝ ਸਿੱਖਣ ਨੂੰ ਮਿਲੂਗਾ ਸਾਡੇ ਫਾਰਮ ਦੇ ਵਿੱਚ ਜਿਹੜਾ ਚੱਲਦਾ ਹੈਗਾ।
ਠੀਕ ਹੈ।
ਕਿਉਂ ਵਿੱਚ ਵੀਰ ਕਹਿੰਦਾ ਵੀਰੇ ਦੁਬਾਰਾ ਵੀਡੀਓ ਪਾਓ, ਦੇਖੋ ਸਿੰਗਲ ਅਸੀਂ ਕਿਸੇ ਨੂੰ ਵੀਡੀਓ ਪਾਉਂਦੇ ਨਹੀਂ ਹੈਗੇ ਵੀਰੇ, ਨਾ ਭੇਜੀ ਨਹੀਂ ਜਾਂਦੀ ਵੀਰੇ, ਫੋਨ ਨਹੀਂ ਸੁਣੇ ਜਾਂਦੇਗੇ।
ਨਹੀਂ ਭੇਜੀ ਜਾਂਦੇ ਨੇ ਨਗਾਂ ਦੇ।
ਇਹ ਢਿੱਲੋਂ ਸਾਹਿਬ ਦੂਜਾ ਸੂਆ ਸੂੰਦੀ ਆ, ਕੱਚੀ ਆ, 12 ਤੋਂ 13 ਦਿਨ ਦੀ, ਕਬੂਤਰੀ ਵਰਗੀ।
ਜਰਸੀ ਕਬੂਤਰੀ ਹੋਈ ਆ,
ਬਾਕੀ ਸਾਡੇ ਕੋਲੇ ਵੀਰੇ ਦੇਖੋ 50 ਸਾਲ ਦਾ ਕੁਝ ਹੁੰਦਾ ਨਹੀਂਗਾ, ਠੀਕ ਆ ਜੀ। ਅਸਲ ਵਿੱਚ ਜਿਹੜੇ ਚੱਲ ਰਹੇ ਸੌਦੇ 60 ਤੋਂ 80 ਵਾਲੇ, ਉਹ ਸੌਦੇ ਜ਼ਿਆਦਾ ਹੁੰਦੇ ਹੈਗੇ।
ਉਹ ਮੰਨ ਕੇ ਚੱਲ 20 22 ਦੀ ਐਵਰੇਜ ਦੇ ਜਾਂਦੇ ਦੁੱਧ ਦੀ,
ਵੱਡੇ ਵੀਰੇ ਜਿਹੜੇ ਜਾਨੀ 60 ਤੋਂ 80 ਦੇ ਵਿੱਚ ਵਾਲੇ ਸੌਦੇ ਆ, ਉਹ 18-19 ਲੀਟਰ ਤੋਂ ਲੈ ਕੇ 26-27 ਕਿਲੋ ਤੱਕ ਦੁੱਧ ਮਿਲਦਾ ਉਹਦੇ ਵਿੱਚ।
25 ਤੱਕ ਵੀ ਜਾਵੜਾ।
ਜਿਹੜਾ ਸਾਡੇ ਫਾਰਮ ਦਾ ਦੁੱਧ ਹੈਗਾ, ਸਾਡੇ ਫਾਰਮ ਦਾ ਜਾਨੀ 15 ਲੀਟਰ ਤੋਂ ਥੱਲੇ ਅਸੀਂ ਗਾਂ ਨਹੀਂ ਸਾਥੋਂ ਖਰੀਦੀ ਜਾਂਦੀ ਗੀ। 15-16 ਲੀਟਰ ਤੋਂ ਲੈ ਕੇ 37-38 ਕਿਲੋ ਤੱਕ ਅੱਜ ਦੁੱਧ ਵਾਲਾ ਮਾਲ ਸਾਡੇ ਘਰੇ ਹਾਜ਼ਰ ਖੜਾ ਹੈਗਾ ਜੀ।
ਜਾਇਜ਼ ਗੱਲ ਆ।
ਹਾਂਜੀ, ਲਿਆਓ ਜਰਸੀ ਸੂਈ ਸਵਾਈ ਵੀਰੇ, ਸੂਈ ਸਵਾਈ 20 ਕਿਲੋ ਰੈਡੀ, ਕੰਡੇ ਦਾ ਤੋਲ।
ਅੱਗੇ 2 ਨੰਬਰ ਤੇ, ਸੋ 2 ਨੰਬਰ ਆਪਾਂ ਜਿਹੜੀ ਜਰਸੀ ਦਿਖਾਈ ਜਾਂਦੇ ਆ, ਜਰਸੀ ਨੇ ਇੱਕ ਤਰ੍ਹਾਂ ਦੀ ਕੰਬਾਈਨ ਹੀ ਆ, ਬਲਕਾਰ ਕੰਬਾਈਨ ਹਨਾ,
ਹਾਂਜੀ ਬਿਲਕੁਲ ਵੀਰੇ, ਦੇਖੋ ਜਿੰਦ ਜਾਣ ਵਾਲੀ 20 ਕਿਲੋ ਰੈਡੀ, ਬੰਦਾ ਤਿੰਨ ਟਾਈਮ ਚੋ ਕੇ ਲੈ ਜੇ ਕੰਡੇ ਤੇ ਠੰਡਾ ਕਰਕੇ ਜੀ।
ਤੇ ਪਲੀ ਪੁਲੀ ਬਹੁਤ ਜ਼ਿਆਦਾ ਹਨਾ।
ਬਾਲੀ ਵੀਰੇ ਪਲੀ ਆ ਤੇ ਠੰਡੀ ਸੀ ਲੈਣੀ ਆ, ਗੱਲਾਂ ਹੀ ਛੱਡ ਦਿਓ, ਚੋਣ ਚਾਣ ਦਾ ਅੰਤ ਹੀ ਕੋਈ ਨਹੀਂ ਕਰਮ ਵਾਲੀ ਦਾ।
ਸੋ ਜਾਇਜ਼ ਗੱਲ ਆ, ਜਿਵੇਂ ਨਰਮੇ ਟਿੰਡੇ ਖਿੰਡਦੇ ਆ ਨਾ, ਘਿਓ ਦੀ ਸੰਧਿਆਈ ਜਾਂਦੇ ਆ ਪੱਤਿਆਂ ਤੇ, ਉਹ ਸਿਸਟਮ ਆ ਜਾਵਾਂ ਹਨਾ।
ਬਾਕੀ ਵੀਰੇ ਕੱਲੀ ਕੱਲੀ ਗਾਂ ਦਾ ਥਣ ਦੇਖੀ ਚੱਲਿਓ, ਲੇਵਾ ਦੇਖੀ ਚੱਲਿਓ, ਅੰਗ ਪੈਰ ਦੇਖੀ ਚੱਲਿਓ, ਬਹਿੜਾ ਕੱਲੀ ਕੱਲੀ ਦੇ ਨਸ਼ਾ ਹੁੰਦਾ ਸਾਨੂੰ ਤਾਂ ਜੀ। ਕੋਈ ਧਾਂਗਲ ਬੈੜ ਨਹੀਂ ਸਾਡੇ ਕੋਲੇ ਹੁਣ, ਸਾਰਾ ਗੋਲ ਮਾਲ। ਸਰਪੰਚ ਸਾਹਿਬ ਲਿਆਓ, ਜਲਦੀ ਲਿਆਓ ਥੋੜਾ ਜਿਹਾ।
ਅੱਗੇ 3 ਨੰਬਰ ਦੇਖੀ ਜਾਂਦੇ ਆਪਾਂ,
ਵੀਰੇ ਪਿਓਰ ਜਰਸੀ, ਦੂਜਾ ਸੂਆ, ਇੱਕ ਹਫ਼ਤੇ ਦੀ ਕੱਚੀ ਆ, ਜਿਹੜਾ ਵੀਰ ਲੈ ਗਿਆ ਵੀਰੇ 20 ਤੋਂ ਪਾਰ ਵਾਲੀ ਆ ਜੀ।
20 ਤੋਂ ਪਾਰ ਦੁੱਧ ਦੇ ਦੇਣਾ ਇਹਨੇ ਹਨਾ।
ਹਾਂਜੀ ਵੀਰ ਜੀ, ਬਿਲਕੁਲ ਜੀ।
ਰਾਜੀ ਸਮੀ ਪੜੀ ਫੁੱਲ ਓਕੇ ਆ ਤੇ ਦਿਨ ਕੱਢਦੀ ਆ ਹਨਾ।
ਦਿਨ ਵੀਰੇ ਲੈ ਜੂ ਇੱਕ ਹਫ਼ਤਾ ਬੜੀ ਆਰਾਮਦਾਰੀ ਨਾਲ।
ਠੀਕ ਹੈ।
ਹਾਂਜੀ,
ਹੁਣ ਮੰਨ ਕੇ ਜਰਸੀਆਂ ਆਪਣੇ ਕੋਲ ਆਉਂਦੀਆਂ ਤੇ ਜਿੰਦ ਜਾਨ ਨਹੀਂ ਆਉਂਦੀਆਂ।
ਕਹਿੰਦੇ ਬਾਕੀ ਚਾਰ ਜਰਸੀਆਂ ਹੋਰ ਵੀ ਨੇ ਇਦੂ ਬਿਨਾ, ਉਹ ਥੋੜੇ ਜਿਹੇ ਜਾਣੀ 80 80 ਦੇ ਭਾਅ ਵਾਲੀਆਂ ਨੇ, 75 80 ਦੇ ਭਾਅ ਵਾਲੀਆਂ, ਜ਼ਿਆਦਾ ਸੁਨੱਖੀਆਂ ਜਰਸੀਆਂ ਜਿਹੜੀਆਂ ਹੁੰਦੀਆਂ ਨੇ।
ਠੀਕ ਹੈ। ਜਿਵੇਂ ਉਹ ਕਹਿੰਦੇ ਬਾਹਰੋਂ ਮਾਲ ਗੱਡੀ ਆਉਂਦੀ, ਉਹ ਹਟ ਗਈਆਂ ਗੱਡੀਆਂ।
ਬਾਹਰਲਾ ਮਾਲ ਵੀਰੇ ਕੋਈ ਨਹੀਂ ਹੁੰਦਾ, ਸਾਰਾ ਪੰਜਾਬ ਦਾ ਮਾਲ ਆ ਜੀ।
ਠੀਕ ਹੈ।
ਹਾਂ, ਸਾਰਾ ਪੰਜਾਬ ਦਾ ਮਾਲ ਆ ਵੀਰੇ, ਬਾਹਰਲੀ ਗਾਂ ਇੱਕ ਵੀ ਨਹੀਂ ਹੋਣੀਗੀ, ਸਾਰਾ ਟੌਪ ਟੂ ਟੌਪ ਮਾਲ ਹੋਊਗਾ ਵੀਰੇ।
4 ਨੰਬਰ ਦੀ ਗੱਲ ਕਰੀਏ,
ਲਿਆਓ ਜੀ, 4 ਨੰਬਰ ਲਿਆਓ।
ਤੇ ਕੱਦ ਕਾਠ ਰਾਜੀ ਪਲੀ ਵੀ, ਟੈਗ ਟੂਕ ਫਿਰ ਸਾਰੇ ਪਏ ਵੇ ਇਹਦੇ।
ਚਾਰ ਦੰਦ ਵੀਰੇ, ਚਾਰ ਦੰਦ, ਚਾਰ ਦੰਦ, ਪਿਛਲੇ ਲਾਟ ਦੀ ਬਾਕੀ ਰਹੀ ਵੀ ਆ ਤੇ ਕੱਚੀ ਸੀ, ਹੁਣ ਹਾਜ਼ਰ ਹੋਈ ਆ, ਹਜੇ ਵੀ ਇੱਕ ਹਫਤਾ ਲੈ ਜੂਗੀ।
ਚਾਰ ਦੰਦ ਸੂਜੂ ਪਰ।
ਜਿਹੜਾ ਵੀਰ ਮਰਜ਼ੀ ਲੈ ਜੇ, ਯਾਨੀ 25 ਲੀਟਰ ਤੋਂ ਪਾਰ ਵਾਲੀ ਆ ਵੀਰੇ। ਦੇਖੋ ਬਿਲਕੁਲ ਨਿੱਕਾ ਮੂੰਹ ਆ, ਪਰ ਆਪਾਂ ਤੋਂ ਕੱਲੀ ਕੱਲੀ ਤੇ ਇੰਨਾ ਟਾਈਮ ਪੀਰੀਅਡ ਲੱਗਣਾ ਨਹੀਂ ਹੈਗਾਗਾ, ਥੋੜਾ ਬਸ ਗਿਣਤੀ ਵਾਲਾ ਸਿਸਟਮ ਚੱਲੂਗਾ।
ਠੀਕ ਹੈ। ਸੋ 4 ਨੰਬਰ ਆਪਾਂ ਜਿਹੜੀ ਦੇਖੀ ਜਾਂਦੇ ਆ, ਲੇਵਾ ਕਾਹਦਾ ਤੂੜੀ ਵਾਲਾ ਕੋਪੀ ਆ ਥੱਲੇ, ਕੱਲਾ ਤੂੜੀ ਵਾਲਾ ਕੁੱਪ ਨਹੀਂ, ਤੇ ਨਾਲ ਜਾਲੀ ਵੀ ਲੱਗੀ ਵਾ।
ਲਿਆਓ ਵੀਰੇ।
ਦੇਖੋ ਨਾੜਾ ਨੂੜਾ ਨਾਲ ਗੁੰਦੀ ਪਈ ਆ। ਅੱਗੇ ਆ ਗਈ ਨਾਲ ਜੀ।
ਵੀਰੇ ਜਿਹੜੇ ਇਲਾਕੇ ਦੇ ਐਡਰੈਸ ਦੇ ਦਿਆਂਗੇ, ਫਾਰਮ ਚੋਂ ਲਿਆ ਸੀ ਜੋੜਾ, ਪਰ ਅਸੀਂ ਨਹੀਂ ਕਹਿਣਾ ਵੀਰੇ, ਬੈੜਾਂ ਬੋਲਣਗੀਆਂ ਕਿੰਨਾ ਕਿੰਨਾ ਦੁੱਧ ਦਿੱਤਾ ਵਾ ਇਹਨਾਂ ਦਾ।
ਠੀਕ ਹੈ। ਇਹ ਤਾਂ ਕੱਲੀ ਕੱਚੀ ਕੱਚੀ ਆ ਕੱਲੀ, ਹਨਾ?
ਕੱਚੀ ਆ ਵੀਰੇ 12-13 ਦਿਨ ਦੀ, 12-13 ਦਿਨ ਦੀ ਕੱਚੀ ਆ।
ਤੇ ਨਾਲ
ਬੈੜ ਦਾ ਕੱਦ ਵੇਲ ਦੇਖ ਲਓ। ਇਹ ਨਹੀਂ ਹੈਗਾ ਵੀ ਸਾਡੇ ਕੋਲੇ ਗਾਈਆਂ ਦਾ ਬਿਊਟੀ ਪਾਰਲਰ ਨਹੀਂ ਹੈਗਾ ਜੀ।
ਠੀਕ ਹੈ,
ਬਿਊਟੀ ਪਾਰਲਰ ਤਾਂ ਕੱਲੀਆਂ ਸਜਾਈਆਂ ਜਾਂਦੀਆਂ ਹੁੰਦੀਆਂ ਨੇ। ਇਹ ਵੀਰੇ ਫਾਰਮਾਂ ਗਾਈਆਂ ਦਾ, ਪ੍ਰਮਾਤਮਾ ਦੀ ਕਿਰਪਾ ਸਦਕਾ।
ਠੀਕ ਹੈ।
ਇੱਥੇ ਨਹੀਂ ਵੀ ਕਿਸੇ ਦੇ ਝਾਂਜਰਾਂ ਟੱਲੀਆਂ ਪਾ ਦਿਆਂਗੇ, ਪਰ ਗਾਈਆਂ ਮੂੰਹੋਂ ਬੋਲਣਗੀਆਂ। ਦੇਖੋ ਦੇਖੋ ਵੀਰੇ, ਬੈੜ ਦੇਖੋ ਜੀ।
ਕੱਲੀ ਕੱਚੀ ਆ, ਪਰ ਨਾੜਾ ਨੂੜਾ ਨਾਲ ਗੁੰਦੀ ਪਈ ਆ।
ਇਹਦਾ ਇਹ ਨਹੀਂ ਵੀ ਲੋਕਾਂ ਵਾਂਗੂ ਅਸੀਂ 1.25 ਮੰਗ ਲਾਂਗੇ ਜੀ, ਉਹ ਚੀਜ਼ਾਂ ਨਹੀਂ ਹੈਗੀਆਂ, ਦੇਖ ਸਕਦੇ ਹੋ।
ਠੀਕ ਹੈ,
ਬੈਠ ਜੀ, ਕੱਢੋ ਵੀਰੇ ਸੀਰੇ ਵੀਰ ਕੱਢੋ। ਇਹ ਵੀਰੇ ਦੋ ਦੰਦ ਬੱਚਾ ਜੀ, ਪਿਓਰ ਦੋ ਦੰਦ।
ਠੀਕ ਹੈ,
ਬਾਕੀ ਜਿਹੜਾ ਵੀਰ ਮਰਜੀ ਸਕਰੀਨਸ਼ਾਟ ਲੈ ਲੈ ਵੀਰੇ, ਇੱਥੇ ਆ ਕੇ ਦੇਖ ਲੈ ਵੀ ਜਿਹੜੀ ਗੱਲ ਕਹੀ ਆ ਉਹ ਹੈਗੀ ਆ, ਕੱਲੀ ਬੋਲਣ ਦੀਆਂ ਗੱਲਾਂ ਨੇ।
ਠੀਕ ਹੈ। ਦੋ ਦੰਦ ਕਹੇ ਜੇ, ਦੋ ਦੰਦ ਨਿਕਲੂਗੀ।
ਦੋ ਦੰਦ, ਪਹਿਲਾ ਸੂਆ ਵੀਰੇ, ਇੱਕ ਹਫਤਾ ਲਊ ਸੂਣ ਨੂੰ ਜੀ।
ਇੱਕ ਹਫਤਾ ਸੂਣ ਚ ਬਾਕੀ, ਰਾਜੀ ਪਲੀ ਪੁਲੀ ਬਹੁਤ ਜ਼ਿਆਦੇ ਹਨਾ।
ਬਾਹਲੀ ਪਲੀ ਆ ਵੀਰੇ, ਜਿਹੜਾ ਮਰਜੀ ਡਿਜ਼ਾਈਨ ਲੈ ਲੈ ਬੰਦਾ ਵੀਰ ਸਾਥੋਂ, ਜਿਹੜਾ ਮਰਜੀ ਭਾਅ ਲਾ ਲੈ ਵੀਰੇ, ਜਿੰਦ ਜਾਨ ਵਾਲਾ ਮਾਲ ਹੋਊਗਾ, ਠੰਡਾ ਸੀਲ ਮਾਲ ਹੋਊਗਾ ਵੀਰੇ। ਬਾਕੀ ਥਣ ਲੇਵੇ ਵਾਲਾ ਹੋਊਗਾ। ਹਾਂਜੀ,
ਠੀਕ ਹੈ ਜੀ, ਸਾਰੇ ਫਿਰ ਕੱਚੇ ਲਿਆਉਣੇ 5-10 ਦਿਨ ਦੇ।
ਕੱਚੀਆਂ ਵੀਰੇ, ਚਾਰ ਦੰਦ ਜੀ। ਕੱਢ ਸਰਪੰਚ ਸਾਹਿਬ ਬਾਹਰ ਕੱਢ ਕੇ ਵੀਰੇ।
ਠੀਕ ਹੈ, ਚਾਰ ਦੰਦ,
ਚਾਰ ਦੰਦ ਵੀਰੇ, ਦੂਜਾ ਸੂਆ, ਵੱਡੇ ਕੱਦ ਵੇਲ ਦੇ ਵਿੱਚ, pure pure ਵੀਰੇ ਪਿਓਰ।
ਪਿਓਰ HF,
ਬਸ ਇਸ ਤਰ੍ਹਾਂ ਨਗੀਨੇ ਚਾਲੂ ਹੋ ਗਏ ਵੀਰੇ, ਹੁਣ ਵਿਸਾਖੀ ਤੱਕਰ ਪ੍ਰਮਾਤਮਾ ਦੀ ਕਿਰਪਾ ਸਦਕਾ ਇਦਾਂ ਹੀ ਖੇਡਾਂਗੇ ਇਹਨਾਂ ਦੀ ਗਊ ਮਾਤਾ 'ਚ।
ਜਾਇਜ਼ ਗੱਲ ਆ। ਤੇ ਅੱਗੇ ਜਿਹੜੀ ਆਪਾਂ ਨਾਲ ਖੜੀ ਡੱਬੀ ਵੈੜ ਦੇਖੀ ਜਾਂਦੇ ਆਪਾਂ।
ਵੀਰੇ ਕੱਚੀ ਆ, ਕੱਢੀ ਮੁਝ ਮੇਰੇ ਸਿਰੇ ਵੀਰੇ, ਕੱਢੀ ਕਰਾਂ ਦਵਾ ਦਵ ਥੋੜੀ।
ਠੀਕ ਹੈ,
ਸਰਪੰਚ ਸਾਹਿਬ ਦੂਜੀ ਦੇ ਨੇੜੇ ਹੋ ਜਾ ਕਰੋ ਦਵਾ ਦਵ। ਇਹ ਕੱਚੀ ਆ ਵੀਰੇ, ਜਿਆਦੇ ਦੁੱਧ ਵਾਲੀ ਬਹਿੜ ਆ।
ਠੀਕ ਹੈ,
ਇਹ ਕੱਚੀ ਕਰਕੇ ਉਹ ਚੰਗਾ ਮਾਲ ਨਹੀਂ ਛੱਡਿਆ ਜਾਂਦਾ। ਦੇਖੋ ਵੱਡੇ ਕੱਦ ਵੇਲ ਦੀ ਆ। ਬਾਕੀ ਬਹਿੜਾਂ ਵੀਰੇ ਕੈਮਰੇ ਤੇ ਨਹੀਂ ਪਤਾ ਲੱਗਦਾ, ਜਦੋਂ ਬੰਦੇ ਫਾਰਮ ਤੇ ਆਉਣਗੇ ਉਦੋਂ ਪਤਾ ਲੱਗੂ।
ਠੀਕ ਹੈ।
ਇੱਥੋਂ ਸਾਡੇ ਫਾਰਮ ਤੋਂ ਵੀਰੇ ਆ ਕੇ ਖਾਲੀ ਮੁੜਨ ਵਾਲਾ ਸਿਸਟਮ ਨਹੀਂ ਹੁੰਦਾਗਾ।
ਚਾਹੇ ਗੱਡੀ ਲੈ ਕੇ ਆ ਜਾਓ ਹਨਾ।
ਵੱਡੇ ਵੀਰੇ ਆਪਦੀ ਗੱਡੀ ਕਰਾ ਕੇ ਬੜੇ ਵੀਰ ਆਉਂਦੇ ਨੇ, ਖਾਲੀ ਮੋੜਨਾ ਸਿਸਟਮ ਨਹੀਂਗਾ।
ਠੀਕ ਹੈ, ਜਿਵੇਂ
ਬਾਕੀ ਸਾਡਾ ਵੀ ਵੀਰੇ ਸਿਸਟਮ ਆ, ਜਿਵੇਂ ਹੁਣ ਬਰਨਾਲੇ ਸਟੇਸ਼ਨ ਤੋਂ ਟ੍ਰੇਨ ਲੰਘਦੀ ਇੰਟਰਸਿਟੀ, ਉਹਦਾ 7:30 ਦਾ ਟਾਈਮ ਆ, ਉਹ 'ਚ ਸਵਾਰੀਆਂ ਦੋ ਚੜ੍ਹਦੇ ਜੇ ਡੱਬਾ ਫੁੱਲ ਲੰਘਣਾ ਹੀ ਹੁੰਦਾਗਾ।
ਠੀਕ ਹੈ,
ਐਵੇਂ ਅਸੀਂ ਲਾਟ ਕੱਢਣਾ ਹੁੰਦਾਗਾ, ਜੇ ਸਾਨੂੰ ਸਾਵੇਂ ਭਾਅ 'ਚ ਵਿਕਣ ਚਾਹੇ 20,000 ਬਾਜੇ ਚਾਹੇ 10,000 ਘਟਾ ਜਾਣ,
ਠੀਕ ਹੈ। ਉਹ ਗੱਲ ਆ ਜਿਵੇਂ ਕਹਿੰਦਾ ਡੋਂਕੀ ਲਾ ਕੇ ਅਮਰੀਕਾ ਜਾਣਾ, ਚਾਹੇ ਵਿੱਚ ਡੁੱਬ ਜਾਈਏ।
ਬਸ ਅਸੀਂ ਮਾਲ ਵੀਰੇ ਲਾਟ ਦਾ ਵੇਚਣਾ ਹੀ ਹੁੰਦਾਗਾ, ਬਾਹਲਾ ਨਫੇ ਵਾਲੇ ਪਾਸੇ ਨਹੀਂ ਜਾਂਦੇ।
ਠੀਕ ਹੈ,
ਬਸ ਇੱਕ ਭਰਾਵਾਂ ਦਾ ਪਿਆਰ ਮਿਲ ਜਾਂਦਾ, ਨਾਮ ਬਣਾਇਆ ਵਾ ਆਪਾਂ, ਜਿੰਨਾ ਚਿਰ ਨਾਮ ਬਣਾ ਕੇ ਬਸ ਰੱਖਾਂਗੇ, ਸਾਂਭਿਆ ਜਾਵੇ ਓਨਾ ਚਿਰ ਸਾਂਭ ਕੇ ਰੱਖਾਂਗੇ।
ਠੀਕ ਹੈ,
ਜਿੰਨਾ ਚਿਰ ਕੰਮ ਕਰਾਂਗੇ ਇਸੇ ਤਰ੍ਹਾਂ ਹੀ ਕਰਾਂਗੇ, ਜਿੱਦੇ ਕੰਮ ਆਪਦੇ ਬੱਸੋਂ ਬਾਹਰ ਹੁੰਦਾ ਦਿਸ਼ਾ ਤੇ ਛੱਡ ਕੇ ਪਾਸੇ ਬਹਿ ਜਾਂਗੇ ਬਸ।
ਜਾਇਜ਼ ਗੱਲ ਆ।
ਇਹ ਵੀਰੇ ਢਿੱਲੋਂ ਸਾਹਿਬ ਦੂਜਾ ਸੂਆ ਸੂੰਦੀ ਆ, ਬਿਲਕੁਲ ਭਾਅ ਸਿਰ ਮਿਲੀ ਆ, ਤੇ ਦੁੱਧ ਜਾਣੀ 22-23 ਕਿਲੋ ਵਾਲੀ ਆ, ਬਾਹਲੀ ਨਹੀਂ ਹੈਗੀ ਗੀ, ਉਹ ਵੱਡੇ ਕੱਦ ਬੇਲ ਦੇ ਵਿੱਚ ਭਰੀ ਪਈ ਆ।
ਠੀਕ ਹੈ, ਤੇ ਨਾੜਾ ਨੂੜਾ ਨਾਲ ਭਰੀ ਪਈ ਆ ਜਮਾ।
ਸਾਨੂੰ ਜਾਇਜ਼ ਭਾਅ ਚ ਮਿਲੀ ਆ ਤੇ ਜਾਇਜ਼ ਭਾਅ ਚ ਵੀਰੇ ਲਾ ਦਿਆਂਗੇ।
ਜੈ ਗੱਲ ਹੈ।
ਦੂਜਾ ਸੂਆ ਨੂੰ ਚੰਗੀ ਆ ਬੈਠ ਜਾਣੀ ਦੀ।
ਠੀਕ ਹੈ।
ਹਾਂਜੀ, ਲੈ ਕੱਢੋ ਸਿਰੇ ਵੀਰ।
ਅੱਗੇ ਨਾਲ HF ਫੇਰ ਖੜੀ ਆ।
ਇੱਥੇ ਵੀਰੇ ਰਾਤ ਗੱਡੀ ਚ ਆਈ ਆ, ਬੇਮਲੂਮੀ ਜੀ ਭਲ ਪਾਉਣ ਲੱਗ ਗਈ ਬੈਠ ਜਾਣੀ ਦੀ, ਤੇ ਬੈਠ ਜਾਣੀ ਦੀ ਚੰਗੇ ਦੁੱਧ ਵਾਲੀ ਆ, ਫਾਰਮ ਦੀ ਆ ਗਈ।
ਠੀਕ ਹੈ,
ਬਾਕੀ ਤਕਰੀਬਨ ਵੀਰੇ 35 ਤੋਂ 37 ਨਗਾਂ ਦਾ ਬਾਇਓਡਾਟਾ ਆਪਣੇ ਕੋਲ ਲਿਖਤੀ ਰੂਪ ਚ, ਹਾਂ ਲਿਖਤੀ ਰੂਪ ਚ ਮਿਲਿਆ।
ਸਾਰਾ ਦੱਸਾਂਗੇ ਆਪਾਂ।
ਮੂੰਹ ਜ਼ਬਾਨੀ ਅਸੀਂ ਮੂਹਰੋਂ ਵੀ ਕਿਸੇ ਤੋਂ ਲੈਂਦੇ ਨਹੀਂ ਤੇ ਨਾ ਹੀ ਮੂੰਹ ਜ਼ਬਾਨੀ ਦੱਸੀਏ।
ਠੀਕ ਹੈ,
ਜਿਹੜਾ ਆਪਾਂ ਵੀਰਾਂ ਨੂੰ ਕਹਿੰਦੇ ਨਾ ਵੀਰੇ ਕੱਲ ਨੂੰ ਨਾ ਆਓ, ਉਹ ਇਸ ਕਰਕੇ ਕਹਿੰਦੇ ਦੇਖੋ ਵੀਰੇ, ਜਿਵੇਂ ਹੁਣ ਮਾਲ ਤੜਕੇ ਦਾ ਇਹ 4 ਵਜੇ ਦਾ ਲੱਗੇ ਵੇ ਨਮਾਉਣ, ਤੇ ਹੁਣ 10 ਵੱਜ ਜਾਣਗੇ ਵੀਰੇ, ਵੀਡੀਓ ਹੋਰ ਵੀ ਦੋ ਪਾਉਣੀਆਂ।
ਠੀਕ ਹੈ, ਠੀਕ ਹੈ,
ਹੁਣ ਮਾਲ ਹੰਭ ਜਾਂਦਾ, ਜੇ ਮਾਲ ਵੀਰ ਆਈ ਗਿਆ ਠਾਈ ਗਿਆ, ਫਿਰ ਤੈਨੂੰ ਪਤਾ ਵੀਰੇ ਮਾਲ ਦਿਖਾ ਡੁੱਸ ਨਹੀਂ ਦਿੰਦਾ, ਫਿਰ ਤਾਂ ਇੱਕ ਲਾਟ ਲਾ ਕੇ ਬਹਿ ਜਾਂਗੇ।
ਜੈ ਗੱਲ ਹੈ।
ਇਸ ਕਰਕੇ ਵੀ ਅਸੀਂ ਵੀਰੇ ਕੱਲ ਦਾ ਦਿਨ ਰੈਸਟ, ਇੱਕ ਦਿਨ ਰੈਸਟ ਕਰਾਉਣੇ ਹੁੰਨੇ ਆ।
ਕਿਉਂਕਿ 50 55 ਨਾਗਾ
ਚਾਹੇ ਕੋਈ ਵੀਰੇ 5 ਗਾਈਆਂ ਲੈਣ ਵਾਲਾ ਵੀ ਆ ਜੇ, ਅਸੀਂ ਬਿਨਾਂ ਲਾਟ ਤੋਂ ਗਾਂ ਨਹੀਂ ਦਿੰਦੇ।
ਵੀ ਉਦੋਂ ਆਵੇ ਬੰਦਾ
ਹਾਂ ਉਦੋਂ ਆਵੇ। ਬਾਕੀ ਇਹ ਵੀ ਗੱਲ ਆ, ਕੋਈ ਬੋਲੀ ਨਹੀਂ, ਕਿਸੇ ਕਿਸਮ ਦਾ ਕੋਈ ਖਰਚਾ ਨਹੀਂ। ਜਿਹੜੇ ਵੀਰ ਨੇ ਇੱਕ ਗਊ ਮੰਗ ਲਿਆ ਕਿ ਹਸ ਧਰਤਾ ਵੀ ਮੇਰੇ ਫਿੱਟ ਆ, ਉਹਨੂੰ ਅੱਧਾ ਘੰਟਾ ਟਾਈਮ ਦਿੰਨੇ ਆ। ਉੱਪਰ ਦੀ ਅਸੀਂ ਕਿਸੇ ਵੀਰ ਨੂੰ ਮੁੱਲ ਵੀ ਨਹੀਂ ਕਰਦੇ, ਸੌਦਾ ਲਾਉਣ ਦਾ ਦੂਰ ਰਹਿ ਗਿਆ।
ਭਈ ਆਪਦੀ ਤੂੰ ਰਹਿ ਕਰ ਲਾ, ਵੀਡੀਓ ਕਾਲ ਕਰਕੇ ਦਿਖਾ ਲਾ।
ਹਾਂ ਅੱਧਾ ਘੰਟਾ ਵੀਰੇ ਬਹੁਤ ਹੁੰਦਾ ਟਾਈਮ ਨੂੰ। ਹਾਂਜੀ
ਅੱਗੇ ਇਧਰ ਨਾਲ ਆ ਗਈ ਜਿਹੜੀ।
ਇਹ ਵੀਰੇ ਜਾਣੀ ਸੂਆ ਦਾ ਦੂਜਾ ਹੀ ਆ, ਅਸੀਂ ਪਰ ਤੀਜਾ ਮੰਨਦੇ ਪਿਛਲੇ ਲਾਟ ਦੀ ਆ। ਦੇਖੋ ਬੈੜ ਖੁੱਲੀ, ਇਹ ਕਹਿਣ ਦੀਆਂ ਗੱਲਾਂ ਨਹੀਂ, ਪਿਛਲੇ ਲਾਟ 'ਚ ਕੱਚੀ ਸੀ, ਬਾਕੀ ਥੋੜੀ ਜਿਹੀ ਜੰਮੀ ਹੋਈ ਫਾਰਮ 'ਚ ਖੁੱਲੀ ਹੋਈ ਬਸ ਜੰਮੀ ਆ, ਤੇ ਰੱਸਾ ਅਸੀਂ ਹੀ ਪਾਇਆ ਜਾ ਕੇ ਇਹਦੇ।
ਠੀਕ ਹੈ, ਹਾਲੇ ਵੀ ਕੱਚੀ ਆ ਹਨਾ। ਠੀਕ ਹੈ, ਪਲੀ ਪੁਲੀ ਉੱਤੇ ਹੀ ਧੱਕਾ ਕਰਦੀ ਹੈ ਹਨਾ।
ਪਲੀ ਬਹੁਤ ਆ ਤੇ ਦੁੱਧ ਵਾਲੇ ਪਾਸੇ ਨੂੰ ਨਜ਼ਾਰੇ ਲਿਆ। ਦੇਖੋ ਕਿੱਡੀ ਕੱਦ ਵੇਲ ਆ ਵੀਰੇ, ਇਹ ਇਹੋ ਜਿਹੀਆਂ ਬੈੜਾਂ ਕਿਤੇ ਹਾਥੀ ਜਾਣੇ ਥੋੜੀਆਂ ਵੀਰ ਜੀ, ਇਹ ਕੱਲੀ ਕੱਲੀ ਬਲੈਰੋ 'ਚ ਜਾਣ ਵਾਲੀ ਆ।
ਠੀਕ ਹੈ, ਖਿੱਚ ਕੇ ਚੱਲੇ ਜਾਂਦੀ ਹੈ, ਰਾਜੀ ਸਮੀ ਬੜੀ ਵੀ ਹਨਾ।
ਥੋੜੀ ਰੱਸੇ ਦੀ ਵੀਰੇ ਔਲ ਕਰਦੀ ਆ ਜੀ। ਫਾਰਮ 'ਚੋਂ ਆਈ ਆ, ਜਿੰਦ ਜਾਣ ਦੇ ਚੰਗੇ ਦੁੱਧ ਵਾਲੀ ਆ। ਦੇਖੋ ਬੰਦੇ ਦੀਆਂ।
ਸੋ ਵੀਰੋ ਫੁੱਲ ਸਾਈਜ਼ ਵਾਲੀ ਵੱਡੀ ਵਹਿੜ, ਇਦਾਂ ਦੇ ਵਹਿੜਾਂ ਨੇ ਘਰ ਪੂਰਾ ਕਰਨਾ, ਜਿਹਦੇ ਆਪਾਂ ਕਹਿੰਦੇ ਵੀ ਚੰਗੇ ਸੁਪਨੇ ਪੂਰੇ ਕਰਦੇ, ਡੇਅਰੀ ਫਾਰਮ ਕਾਮਯਾਬ ਕਰਨਾ ਹਨਾ।
ਬਾਕੀ ਵੀਰਾਂ ਨੂੰ ਵੀਰੇ ਤੁਸੀਂ ਢਿੱਲੋਂ ਸਾਹਿਬ ਬਹੁਤ ਵਧੀਆ ਗੱਲ ਕਹੀ ਆ। ਮੈਂ ਵੀਰਾਂ ਨੂੰ ਬੇਨਤੀ ਕਰਦਾ, ਵਿੱਚ ਵੀਰ ਕਹਿੰਦਾ ਵੀਰੇ 15 ਕਿਲੋ ਵਾਲੀ ਕੋਈ ਫਾਇਦਾ ਨਹੀਂ ਵੀਰੇ, 20 ਕਿਲੋ ਥੱਲੇ ਗਾਂ ਲੈਣ ਦਾ ਫਾਇਦਾ ਨਹੀਂਗਾ, ਚਾਹੇ ਮਹੀਨਾ ਅੜਕ ਕੇ ਲੈ ਲਓ, ਚਾਹੇ ਕਿਸੇ ਪਾਸੇ ਹੋਰ ਹੱਥ ਘੁੱਟ ਲਓ, ਕਿਉਂਕਿ ਹਰ ਘਰ ਆ ਜਾਣੀ ਇੱਕੋ ਜਿੱਕਾ ਨਹੀਂ ਹੁੰਦੇ ਵਿੱਚ ਵੀਰ। ਚਲੋ ਵੀ ਸਰਦੇ ਵਰਦੇ ਦਾ ਪਰਿਵਾਰ ਵੀ ਹੁੰਦਾ, ਪਰ 20 ਲੀਟਰ ਤੋਂ ਥੱਲੇ ਵੀਰੇ ਗਊ ਨਾ ਲਓ,
ਗੱਲ ਉਹੀ ਆ ਗਈ ਜੀ, ਹੁਣ ਆਪਾਂ 735 ਲੈ ਲਿਆ, ਸੁਪਰ ਸੀਡਰ ਦਾ ਟਾਈਮ ਆ, ਨਹੀਂ ਖਿੱਚਦਾ ਉਹ।
ਨਹੀਂ ਖੱਜਦਾ ਵੀਰੇ, ਉਹੀ ਚੀਜ਼ ਆ। ਲਿਆਓ ਵੀਰੇ ਕੱਢ ਵੀਰ।
ਭਾਵੇਂ ਦੋ ਘਰ ਸਾਂਝਾ ਲੈ ਲਓ, ਟਰੈਕਟਰ ਵੱਡਾ ਲੈ ਲਓ।
ਹਾਂਜੀ ਜਿਹੜੀ ਵੀਰੇ ਉਹ ਬੈੜ ਵੀ ਕੱਢੀ ਹੋਈ ਸੀ, ਉਹ ਵੀ 35 ਲੀਟਰ ਤੋਂ ਬਾਹਰ ਵਾਲੀ ਸੀ, ਇੱਕੋ ਫਾਰਮ ਚ, ਇਹ ਵੀ 35 ਲੀਟਰ ਤੋਂ ਬਾਹਰ ਵਾਲੀ ਆ।
ਠੀਕ ਹੈ, ਕੱਚੀਆਂ ਪਿਓਰ ਵੱਡੀਆਂ ਵੱਡੀਆਂ HF ਦਿਖਾਉਣੇ ਪਏ।
ਇਹ ਸਰਪੰਚ ਸਾਹਿਬ ਦੇ ਫਾਰਮ ਵਾਲੀਆਂ ਜੀ
ਸੋ ਨਾੜਾ ਨੂੜਾ ਦੇਖੋ ਥੱਲੇ ਗੁੰਦੀਆਂ ਪਈਆਂ ਜਮਾਂ।
ਵੀਰੇ, ਕੱਚੀਆਂ ਨੇ 14-15 ਦਿਨ ਦੀ। ਜਿਹੜਾ ਵੀਰ ਮਰਜ਼ੀ ਓਟ ਤੇ ਲੈ ਜੇ ਸਾਥੋਂ, ਚਾਹੇ ਸਾਡੇ ਨਾਲ ਕੋਈ ਵੀ ਕਿਸੇ ਵੀ ਗਾਂ ਦੀ ਵੀਰ ਨੇ ਸਾਈ ਲਾਉਣੀ ਆ, ਸਾਈ ਲਾ ਕੇ ਸੂਏ ਤੋਂ ਲਿਜਾਣੀ ਆ, ਸੂਏ ਤੋਂ ਕੋਈ ਵੀ ਬੈਠ ਲਿਜਾ ਸਕਦਾ
ਪਰ ਕਹਿੰਦਾ ਭਾਵ ਜੇ ਬੰਦਾ ਕੱਚੀ ਲੈ ਜੇ ਬਾਹਲੀ ਵਧੀਆ, ਉਹ ਘਰੇ ਜਾ ਕੇ ਸਾਂਭ ਲੇ
ਵੀਰੇ। ਉਹ ਤਾਂ ਦੇਖੋ ਇਹੋ ਜਿਹੇ ਨਾਗ ਤਾਂ ਵੀਰੇ ਕਿੱਥੇ ਖੜਨੇ ਆ, ਤਾਂ ਮਿੰਟਾਂ ਸਕਿੰਟਾਂ 'ਚ ਵਿਕਣ ਵਾਲਾ ਸੌਦਾ ਜੀ। ਬਾਕੀ ਵੀਰੇ ਸਿਆਣਿਆਂ ਦੀ ਕਹਾਵਤ ਆ ਵੀ ਹੀਰਿਆਂ ਦਾ ਮੁੱਲ ਜੌਹਰੀ ਨੂੰ ਪਤਾ ਹੁੰਦਾ। ਸਾਡੇ ਨਾਲ 3-4 ਜੌਹਰੀ ਹੁੰਦੇ ਆ, ਉਹ ਜੌਹਰੀ ਤਾਂ ਕਰਕੇ ਇਹੋ ਜਿਹੇ ਨਾ ਖਰੀਦੇ ਜਾਂਦੇ ਆ ਵੀਰੇ, ਇਕੱਲੇ ਦੇ ਬੰਦੇ ਦੇ ਵੱਸ ਦੀ ਗੱਲ ਨਹੀਂ ਜੀ ਵੀਰੇ।
ਵੀ ਸਮਝਣਾ ਲਿਆਉਂਦੇ ਆ ਜਮਾਂ।
ਬਾਹਲੀ ਸਮਝਣਾ ਖਰੀਦੇ ਹੋ ਤੁਸੀਂ, ਕੱਲਾ ਕੱਲਾ ਮਾਲ ਦੇਖੀ ਚੱਲੋ ਵੀ ਕਿਹੜੀ ਲਵਾਂ ਕਿਹੜੀ ਛੱਡਾਂ। ਹੁਣ ਢਿੱਲੋਂ ਸਾਹਿਬ ਆਪਾਂ ਤੋਰਦੇ ਨਹੀਂ ਬਾਹਲੀਆਂ, ਤੋਰਦੇ ਮੜੀਆਂ ਦੋ ਦੋ ਕਰਕੇ।
ਆਹ ਦੇਖੋ ਵੀਰੇ ਯਾਰ ਸਰ, ਇਹ ਪਰ ਬੱਚਾ ਧਰੂਗੀ ਮੇਰੇ ਹਿਸਾਬ ਨਾਲ ਅੱਜ ਤੇ ਕੱਲ ਚ।
ਐ ਸਿਰ ਡਾਲੇ ਤੇ ਆ ਜਾਵਾਂ।
ਜਿਹੜਾ ਮਰਜ਼ੀ ਲੈ ਜਾ ਵੀਰੇ, 22 ਲੀਟਰ ਦੁੱਧ ਦੇਣਾ ਨੇ ਬੱਸੀ ਨੇ, ਜਿਹੜਾ ਮਰਜ਼ੀ ਲੈ, ਪਾਰ ਵਾਲੀ ਆ ਵੀਰੇ।
20 ਤੋਂ ਪਾਰ ਵਾਲੀ ਹੈਗੀ ਆ।
ਤੇ ਉਦੋਂ ਅੱਗੇ ਆਹ ਐਰ ਸੈਰ ਆ ਗਈ, ਉਦੋਂ ਅੱਗੇ ਆਹ ਆ ਗਈ ਵੀਰੇ, ਆਹ ਦੇਖ ਸਕਦੇ ਹੋ, ਇਹ ਵੀ ਚੰਗੇ ਦੁੱਧ ਵਾਲੀ ਆ।
ਥਾਣ ਥੂਣ ਜਮਾ ਗੁੱਲੇ ਵਾਲਾ। ਠੀਕ ਹੈ।
ਦੇਖੋ ਜੀ, ਦੇਖੋ ਬੈੜ ਵੀਰੇ, ਥਣ ਤਾਂ ਕੋਈ ਨਿੰਦ ਹੀ ਨਹੀਂ ਸਕਦਾ ਆਪਣਾ ਕੇ ਜੀ, ਹੱਥੀ ਚਵਾਈ ਆ।
ਮੋਟਾ ਥਣ ਗੁੱਲੇ ਵਾਲਾ ਜਮਾ ਹਨਾ। ਠੀਕ ਹੈ।
ਆਹ ਦੇਖੋ, ਆਹ ਦੇਖ ਰਹੇ ਨੇ ਗੋਲ ਬੈੜ, ਸਾਥੋਂ ਮਾਲ ਨਮਾਇਆ ਵੀ ਨਹੀਂ ਗਿਆ ਢਿੱਲੋਂ ਸਾਹਿਬ ਅੱਜ ਬਿਨਾਂ ਨਮਾਉਣ ਤੋਂ ਆ।
ਠੀਕ ਹੈ।
ਸੁਰਖੀ ਪਾਊਡਰ ਦਾ ਬਿਊਟੀ ਪਾਰਲਰ ਦਾ ਕਰਨਾ ਗਾਈਆਂ ਦੂਰ ਰਹਿ ਗਿਆ ਜੀ।
ਠੀਕ ਹੈ।
ਆ ਜਾਓ ਮਾੜਾ, ਨਹੀਂ ਨਹੀਂ ਸੀਰੇ ਵੀਰ, ਹੁਣ ਨਹੀਂ ਖੋਲਿਆ ਜਾਣਾ ਮਾਲ, ਹੁਣ ਨਹੀਂ ਮਾਲ ਖੋਲਿਆ ਜਾਣਾਗਾ। ਦੇਖੋ ਵੀਰੇ, ਚਾਰ ਦੰਦ, ਚਾਰ ਦੰਦ, ਦੰਦ ਪੱਟ ਕੇ ਦਿਖਾਵਾਂਗੇ ਵੀਰੇ, ਜਿਹੜਾ ਵੀਰ ਮਰਜੀ ਆ ਜੇ।
ਠੀਕ ਹੈ। ਚਾਰ। ਠੀਕ ਹੈ।
ਦੇਖੋ ਇੱਕ ਹਫ਼ਤੇ ਦੀ ਕੱਚੀ, ਦੇਖੋ ਵੱਡੀ ਵੀਰੇ ਗਰਨੇਟ, ਦੇਖੋ ਵੀਰੇ 15 ਦਿਨ ਦੀ, ਬਾਕੀ ਹਫ਼ਤੇ ਦੇ ਵਿੱਚ ਮਾਲ ਸੂਣ ਵਾਲਾ।
ਕੱਚੀ। ਇਹ ਥੋੜੀ ਜ਼ਿਆਦਾ ਕੱਚੀ ਲੱਗਦੀ ਹੈ ਨਾ। 15 ਦਿਨ ਦੀ ਕੱਚੀ।
ਬਾਕੀ ਵੀਰੇ ਮਾਲ ਸੂਇਆ ਬਹੁਤ ਆ ਢਿੱਲੋਂ ਸਾਹਿਬ, ਬਾਈ ਨਾਗ ਸੂਏ ਵਿਆ, ਛੇ ਦੰਦ ਆ ਵੀਰੇ, ਸੂਆ ਦੂਜਾ, ਪਹਿਲਾਂ ਨਹੀਂ ਕਹਿਣੀ ਐਰ ਸੈਰ, ਦੇਖ ਸਕਦੇ ਹੋ ਜੀ।
ਠੀਕ ਹੈ। ਠੀਕ ਹੈ। ਐਰ ਸੈਰ ਠੰਡੀ ਬਰਫੀ ਹੈ ਜਮਾ।
ਦੇਖੋ ਥਾਣੇ ਦਾ ਵੀ ਬਿਲਕੁਲ ਵੀਰੇ। ਆਹ ਸੂਈ ਸਵਾਈ ਆ ਵੀਰੇ, ਇਹਦੇ ਥੱਲੇ 23 ਤੋਂ 24 ਕਿਲੋ ਦੁੱਧ ਰੈਡੀ ਹੋਊਗਾ, 23 ਤੋਂ 24।
12 ਟਾਈਮ ਦਾ।
ਜਿਹੜੀਆਂ ਸਾਡੇ ਕੋਲੇ 22 ਗਾਈਆਂ ਸੂਈਆਂ ਵੀ ਆ ਨਾ, ਉਹਦੇ ਵਿੱਚੋਂ 17 ਮਗਰ ਬੱਸੀਆਂ ਨੇ, ਸਿਰਫ 5 ਬੱਸੇ ਆ, ਕਿਉਂਕਿ ਫਾਰਮ ਵਾਲਾ ਮਾਲ ਜ਼ਿਆਦਾ ਵੀਰੇ, ਸੈਕਸ਼ਨ ਸਕੀਮ ਵਾਲਾ ਜ਼ਿਆਦਾ ਮਾਲ ਆਉਂਦਾ ਨਾ।
ਠੀਕ ਹੈ।
ਛੇ ਦੰਦ ਢਿੱਲੋਂ ਸਾਹਿਬ, ਇੱਕ ਹਫ਼ਤੇ ਦੀ ਕੱਚੀ ਬੈਠ ਦੇਖੋ ਵੀਰੇ, ਨਮਾਈ ਵੀ ਹੈ ਨਹੀਂਗੀ, ਸੁਰਖੀ ਪਾਊਡਰ ਲਾਉਣਾ ਦੂਰ ਰਹਿ ਗਿਆ ਢਿੱਲੋਂ ਸਾਹਿਬ।
ਰਿਜ਼ਲਟ ਮਿਲਦਾ। ਠੀਕ ਹੈ। ਫੁੱਲ ਸਾਈਜ਼ ਪਲੀ ਪੁਲੀ ਫੁੱਲ ਆ।
ਮੈਂ ਕਿਹਾ ਵੀਰੇ ਗੱਲ ਹੀ ਕੋਈ ਨਹੀਂ ਜੀ, ਗੱਲ ਹੀ ਕੋਈ ਨਹੀਂ, ਸਿਰਾ
ਤੇ ਜਿਹੜਾ ਅੰਦਰਲਾ ਮਾਲ ਦੇਖ ਰਹੇ ਸਾਰਾ ਸੂਇਆ ਵਾ ਹਨਾ।
ਸੂਆ ਵੀਰੇ, ਆਹ ਸੂਣ ਵਾਲੀ ਆ ਬੈਠਾ ਦੇ ਕੱਦ ਆਈ ਸਰਪੰਚ ਸਾਹਿਬ ਖੜੀ ਕਰਾਂ ਵੀਰੇ, 20 ਦਿਨ ਦੀ ਕੱਚੀ ਆ, 20 ਦਿਨ ਦੀ ਕੱਚੀ ਆ ਬਾਈ ਜੀ, 5 ਫੁੱਟ ਤੋਂ ਜ਼ਿਆਦਾ ਤੂੰ ਤੌਰੀ ਨਹੀਂ ਜਾਣੀ ਤੋ 20 ਦਿਨ ਦੀ ਕੱਚੀ ਆ ਵੀਰੇ, 5 ਫੁੱਟ ਤੋਂ ਜ਼ਿਆਦਾ ਹੈ ਛੇ ਦੰਦ ਨਾਲ ਖੜ ਜਾ ਮੇਰੇ ਬੰਦੇ ਬਾਈ ਜੀ, ਹੰਬੇ ਪਿਆ ਕੀ ਕਰਿਆ ਜਾਵੇ।
ਠੀਕ ਹੈ। ਠੀਕ ਹੈ। ਬਸ ਨਾਲ ਹੀ ਖੜ ਜਾ ਮਾੜਾ ਜਿਹਾ।
ਆ ਦੇਖੋ, ਦੇਖ ਸਕਦੇ ਹੋ ਵੀਰੇ, ਕੱਚੀ ਆ ਵੀਰੇ, ਠੰਡੀ ਸੀ ਫੁੱਲ ਆ।
ਸੋ ਸਾਈਜ਼ ਦੇਖੋ,
ਦੇ 20 ਦਿਨ ਦੀ ਕੱਚੀ ਆ ਵੀਰੇ, ਇਹ ਜਿਹੇ ਨਗੀਨੇ ਲੈਣੇ ਪੈਂਦੇ ਆ ਬਾਈ ਜੀ।
ਡੂਮਣਾ ਮਖਿਆਲੀ ਆ। ਠੀਕ ਹੈ।
ਦੋ ਦੰਦ ਬੱਚਾ, ਦੋ ਦੰਦ ਬੱਚਾ, 24 ਕਿਲੋ ਦੁੱਧ ਰੈਡੀ, ਸੂਈ ਸਵਾਈ, ਦੇਖ ਸਕਦੇ ਹੋ।
ਠੀਕ ਹੈ।
ਦੇਖੋ ਵੀਰੇ ਲੇਵਾ ਹੈਡਲੈਸ ਕੱਦ ਦੇਖੋ ਵੀਰੇ, ਸਰਪੰਚ ਸਾਹਿਬ ਖੜੀ ਮੜਾ ਨਾਲ ਆ ਦੇਖੋ ਬਾਈ, ਦਿਖਦਾ ਨਹੀਂ ਦੂਏ ਪਾਸੇ ਖੜਾ ਜੀ।
ਫਿੱਟ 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 ਲੇਵੇ ਹਨਾ। ਵੱਡਿਆਂ ਵੱਡਿਆਂ ਵੜਾ ਜਮਾ।
ਬਿਲਕੁਲ ਵੀਰੇ, ਚਾਰ ਦੰਦ ਵੀਰੇ ਸੂਣ ਵਾਲੀ, ਦੇਖੋ ਬੈੜ ਦਾ ਕੱਦ, ਚਾਰ ਦੰਦ ਬੱਸੀ ਸੂਣ ਵਾਲੀ।
ਫਿਟਿੰਗ ਵਾਲਾ ਲੇਵਾ ਜਮਾ।
ਕਿਸੇ ਵੀ ਵੀਰ ਦਾ ਟਾਈਮ ਨਹੀਂ ਖਰਾਬ ਹੋਊ, ਬੇਚਿੰਤ ਹੋ ਕੇ ਅੱਜ ਜਿਹੜਾ ਵੀਰ ਇੱਕ ਲੈਣ ਆਇਆ ਦੋ ਲੈ ਕੇ ਜਾਊਗਾ। ਬਾਕੀ ਜਿਹੜੇ ਵੀਰ ਨੇ ਇੱਕ ਹੀ ਲੈਣੀ ਆ, ਥੋੜਾ ਜਿਹਾ ਪੈਸੇ ਮੈਨੂੰ ਹੱਥ ਤੰਗ ਹੁੰਦਾ ਹਰ ਇੱਕ ਵੀਰ ਦਾ, ਕਿਸੇ ਇੱਕ ਚ ਕੋਈ ਨਹੀਂ ਹੁੰਦਾ, ਉਹਦਾ ਮਨ ਜਾਣੀ ਕਰੂ ਵੀ ਮੈਂ ਅੱਜ 4-5 ਲੈ ਜਾਂਦਾ, ਇਸ ਤਰ੍ਹਾਂ ਦਾ ਮਾਲ ਆ।
ਠੀਕ ਹੈ।
ਆਹ ਦੇਖ ਸਕਦੇ ਹੋ ਵੀਰੇ, ਸੂਈ ਸਵਾਈ 23 ਲੀਟਰ ਦੁੱਧ ਰੈਡੀ ਵੀਰੇ ਢਿੱਲੋਂ ਸਾਹਿਬ, 23 ਕਿਲੋ ਰੈਡੀ, ਮੂੰਹੋਂ ਸੇ ਦੰਦ, ਦੂਜਾ ਸੂਆ ਜੀ।
ਠੀਕ ਹੈ।
ਉਦੋਂ ਅੱਗੇ ਵੀਰੇ ਸੂਈ ਸਵਾਈ, ਛੋਟਾ ਭਾ, ਭਾ ਕਿਹੜਾ 50 ਵਾਲਾ, 50 ਉਹ ਥਣ ਚੁੰਗੀ ਜਾਂਦਾ ਬੱਚਾ, 50 ਵਾਲਾ ਭਾ ਹੈਗਾ ਵੀਰੇ, ਦੇਖ ਸਕਦੇ ਹੋਗੇ ਜੀ।
ਠੀਕ ਠੀਕ ਹੈ। ਠੀਕ ਹੈ। ਠੀਕ ਹੈ।
ਉਦੋਂ ਅੱਗੇ ਬੱਸੀ ਆ ਆ ਗਈ, ਦੋ ਦੰਦ ਬੱਚਾ ਜੀ, ਦੋ ਦੰਦ ਬੱਚਾ ਦੇਖ ਸਕਦੇ ਹੋ ਵੀਰੇ।
ਕ੍ਰਾਸ ਵੈੜ ਆ। ਠੀਕ ਹੈ,
ਇਹਦੇ ਥੱਲੇ ਤਾਂ 14 ਕਿਲੋ ਹੋਊਗਾ, ਇਹਦੇ ਥੱਲੇ ਹੋਊ 15 ਤੋਂ 16 ਕਿਲੋ ਢਿੱਲੋਂ ਸਾਹਿਬ।
ਠੀਕ ਹੈ।
ਉਹ ਤੋਂ ਅੱਗੇ ਆ ਜਾਓ।
ਐਰ ਸ਼ਹਿਰ।
ਐ ਸਰ ਇਹਦੇ ਰੂਹ ਨੇ 20 ਹੋਊਗਾ ਨਾ? ਹਾਂ। ਇਹਦੇ ਥੱਲੇ ਵੀਰੇ 20 ਤੋਂ ਜ਼ਿਆਦਾ ਤਾਂ ਨਰਮ ਮੰਨ ਲਓ, 18 ਮੰਨ ਲਓ ਜੀ।
ਠੀਕ ਹੈ।
ਦੇਖੋ ਸੂਈ ਸਵਾਈ, ਬੱਸੀ ਦਾ ਅੰਤੀ ਕੋਈ ਨਹੀਂ। ਉਦੋਂ ਅੱਗੇ ਆ ਗਈ ਵੀਰੇ, ਇਹ ਥੱਲੇ 18 ਤੋਂ 19 ਕਿਲੋ ਹੋਊਗਾ ਸੂਈ ਸਵਾਈ ਵੀਰੇ।
ਕ੍ਰਾਸ ਅੰਗ ਜਾ।
ਹਾਂਜੀ ਹਾਂਜੀ ਹਾਂਜੀ। ਤੇ ਆਹ ਦੋ ਦੰਦ ਬੱਚਾ ਸੂਇਆਗਾ, ਇਹ ਹਜੇ ਕੱਲ ਹੀ ਸੂਇਆਗਾ। ਇਹ ਥੱਲੇ ਬਾਹਲਾ ਨਹੀਂ, 12 ਕਿਲੋ ਬੌਲੀ ਤੋਂ ਚੱਲੀ ਆ।
ਠੀਕ ਹੈ। ਸਟਾਰਟਿੰਗ ਹੋਈ ਆ।
ਵਪਾਰੀਆਂ ਵਾਲਾ ਕੰਮ ਨਹੀਂ ਵੀਰੇ, ਇੱਕ ਥੱਲੇ 20 ਕਹਿ ਦਿਆਂਗੇ।
ਠੀਕ ਹੈ।
ਹਾਂਜੀ, ਉਦੋਂ ਅੱਗੇ ਆ ਜਾਓ ਵੀਰੇ, ਇਹਦੇ ਥੱਲੇ 27 ਕਿਲੋ ਰੈਡੀ ਆ, 27 ਕਿਲੋ ਰੈਡੀ ਆ। ਜਿੱਦਣ ਲਾਟ ਕੱਢਣਾ 30 ਕਿਲੋ ਚਵਾ ਕੇ ਦੇਵਾਂਗੇ, 15 ਕਿਲੋ ਡੰਗ ਦਾ।
ਜਾਇਜ਼ ਗੱਲ ਆ।
ਹਾਂਜੀ, ਜਿਹੜਾ ਵੀਰ ਮਰਜੀ ਚੋ ਕੇ ਲਿਜਾ ਸਕਦਾ, ਦੇਖੋ।
ਤੇ ਲੇਵਾ ਅੱਗੇ ਪਿੱਛੇ ਦਾ ਜਮਾ ਹਨਾ।
ਬਿਲਕੁਲ ਵੀਰੇ, ਬਿਲਕੁਲ।
ਸੋ ਲੇਵਾ ਦੇਖੋ ਪੂਰਾ ਫਿਟਨੈਸ ਵਾਲਾ।
ਦੇਖ ਸਕਦੇ ਹੋ ਬਾਈ ਜੀ। ਹਾਂਜੀ, ਉਦੋਂ ਅੱਗੇ ਆ ਜਾਓ ਵੀਰੇ, 20 ਕਿਲੋ ਰੈਡੀ, ਸੂਆ ਤੀਜਾ ਹੋਊਗੀ, ਦੂਜਾ ਨਹੀਂ ਕਹਿਣੀ, ਤੀਜਾ ਹੋਊਗੀ।
ਤੇ ਤੀਜਾ ਸੂਆ।
20 ਕਿਲੋ ਰੈਡੀ ਆ। ਇਹ ਥੱਲੇ ਹੋਊਗਾ ਵੀਰੇ 23 ਤੋਂ 24 ਕਿਲੋ ਰੈਡੀ, ਇਹਨੂੰ ਵੀ ਤੀਜਾ ਮੰਨ ਲਿਓ, ਕੋਈ ਫਰਕ ਨਹੀਂ ਪੈਂਦਾਗਾ।
ਜਾਇਜ਼ ਗੱਲ ਆ।
ਦੇਖ ਸਕਦੇ ਹੋ, ਤੀਜਾ ਮੰਨ ਲਿਓ। ਸੂਈ ਸਵਾਈ ਵੀਰੇ 18 ਕਿਲੋ ਰੈਡੀ, ਦੂਜਾ ਸੂਆ ਜੀ।
ਸਾਹੀਵਾਲ ਦਿਆਂਗੇ ਜਾ।
ਖੀਰੀ ਬੱਚੀ ਵੀਰੇ, ਖੀਰਾ ਬੱਚਾ, ਇਹ ਦੇ ਦਿਆਂਗੇ 48,000 ਦੀ।
ਸੋ ਖੀਰੀ ਜਰਸੀ ਕਾਫੀ ਕਲਰ ਦੇ ਵਿੱਚ
ਛੋਟਾ ਮੂੰਹ, ਸੂਈ ਸਵਾਈ ਵੀਰੇ, ਦੁੱਧ ਹੋਊਗਾ 16 ਕਿਲੋ ਰੈਡੀ ਢਿੱਲੋਂ ਸਾਹਿਬ।
16 ਕਿਲੋ 48,000 ਦੀ ਕਾਫੀ ਕਲਰ ਦੇ ਵਿੱਚ ਆ ਗਈ ਜਰਸੀ।
ਹਾਂਜੀ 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 ਹਾਂਜੀ। ਉਦੋਂ ਅੱਗੇ ਆ ਗਈ ਵੀਰੇ ਸਾਹੀਵਾਲ, ਦੂਜਾ ਸੂਆ ਸੂਣ ਵਾਲੀ, ਠੰਡੀ ਸੀਲ, ਜਿਹੜੀ ਮਰਜ਼ੀ ਗਾਂ ਦੇ ਥੱਲੇ ਬਹਿ ਜਾਓ ਵੀਰੇ, ਲੱਤ ਝਾਕੀ ਗਾਂ ਫ੍ਰੀ ਦੇਵਾਂਗੇ।
ਜਾਇਜ਼ ਗੱਲ ਆ।
ਉਹ ਨਹੀਂ ਲੈ ਕੇ ਆਉਣੀ ਆ ਬਾਈ ਜੀ। ਸਾਨੂੰ ਵੀਰੇ ਜਿਹੜਾ ਸੌਣ ਹੁੰਦਾ ਗਊ ਦਾ ਮਰ ਜਾਣਾ, ਸਾਨੂੰ ਇਸ਼ਕ ਇਹਨਾਂ ਨਾਲ ਕਰਮ ਵਾਲੀਆਂ ਨਾਲ, ਇਸ਼ਕ ਕਦੇ ਬੁੱਢਾ ਨਹੀਂ ਹੁੰਦਾ ਹੁੰਦਾ ਵੀਰੇ,
ਇਹ ਨਹੀਂ ਗੱਲ ਵੀ ਉਹ ਨਹੀਂ ਕੰਮ ਕਰਨਾ ਵੀ ਨਹਿਰ ਬਾਕੀ ਜਿਹੜਾ ਕੋਈ ਮੱਝ ਪੈ ਡਰੇਨ ਵਾਲਾ ਪਾਣੀ ਛੱਡੀ ਜਾਓ ਵੀ ਸਾਫ਼ ਪਾਣੀ ਵਗੂਗਾ।
ਉਹ ਤਾਂ ਕੰਮ ਹੀ ਨਹੀਂ ਕਰਨਾ ਢਿੱਲੋਂ ਸਾਹਿਬ। ਆਹ ਬੱਚੀ ਵੀਰੇ 5-4 ਦਿਨ ਦੇ ਵਿੱਚ ਸੂਣ ਵਾਲੀ ਹੈਗੀ।
ਠੀਕ ਹੈ,
ਤੇ ਆਹ ਆ ਗਈ ਨਵੀਂ ਨਸਲ, ਇੱਕ ਹਫ਼ਤਾ ਲਊ ਵੀਰੇ, ਦੇਖੋ ਜਿਹੜਾ ਮਰਜ਼ੀ ਲੈ ਜੇ, 18 ਕਿਲੋ ਦੁੱਧ ਚਵਾਉਣਾ ਇਹਨੇ ਕਰਮ ਵਾਲੀ ਨੇ।
ਠੀਕ ਹੈ। ਮੱਝ ਵਾਲਾ ਤੋਂ ਦੇਣਾ ਜਾਵਾਂ।
ਬਿਲਕੁਲ ਢਿੱਲੋਂ ਸਾਹਿਬ। ਜਰਸੀ ਵੀਰੇ ਛੋਟੇ ਭਾਅ ਚ ਆ ਗਈ 45 ਦੇ ਭਾਅ ਚ।
ਠੀਕ ਹੈ,
ਇਹ ਆ ਥੱਲੇ ਜਿਹੜਾ ਮਰਜ਼ੀ ਵੀਰ ਲੈ ਜੇ, 14 ਕਿਲੋ ਦੁੱਧ ਦੇਊਗੀ। ਅੱਗੇ ਆ ਗਈ ਵੀਰੇ, ਇਹ ਵੀ ਚੰਗੀ ਆ ਸੂਣ ਵਾਲੀ, ਇਹ ਵੀ ਆ ਗਈ ਚੰਗੀ ਆ।
ਠੀਕ ਹੈ,
ਜਿਹੜੀਆਂ ਵੀਰੇ 7 ਬੈਠਾ ਤਕਰੀਬਨ 2 ਲੱਖ ਤਾਂ ਮਗਰੀ ਸੂਏ ਖੜੇ ਆ, ਤਾਜੇ ਜੇਰ ਪੈਂਦੀ ਆ ਉਹਨਾਂ ਦੀ।
ਠੀਕ ਹੈ।
ਤੇ 7 ਨਾਗ ਆਪਣੇ ਹੋਰ ਆਉਣ ਵਾਲੇ ਆ, ਉਹਦੇ ਵਿੱਚ 5 ਨਾਗ ਸੂਏ ਵੇ, 2 ਸੂਣ ਵਾਲੇ ਆ, 4 ਜਰਸੀਆਂ ਨੇ। ਅੱਜ ਕੋਈ ਨਾ ਆਵੇ, ਕੱਲ ਨੂੰ ਕੋਈ ਨਾ ਆਵੇ, ਪਰਸੋਂ ਜਿਹੜਾ ਵੀਰ ਮਰਜੀ ਆ ਜੇ। 7 ਵਜੇ ਤੋਂ ਲੈ ਕੇ 2 ਵਜੇ ਤੱਕ ਵੀਰਾਂ ਦੀ ਸੇਵਾ ਦੇ ਵਿੱਚ ਆ, ਖਾਲੀ ਕਿਸੇ ਨੂੰ ਨਹੀਂ ਮੋੜਦੇ, ਜੇ ਸਾਵੇਂ ਭਾਅ ਨਾ ਵੇਚਣਾ ਪਵੇ।
ਮਾਲ ਦੇ ਕੇ ਤੋਰਾਂਗੇ।
ਬਿਲਕੁਲ ਵੀਰੇ, ਬਿਲਕੁਲ ਜੀ।
ਸੋ 6287 13934 55 ਨਾਗ ਹਾਜ਼ਰ ਮਿਲਣਗੇ ਜਮਾ। ਇਹ ਗੰਨੇ ਦਾ ਖੇਤ ਭਰਿਆ ਪਿਆ, ਜਿਹੜਾ ਗੰਨਾ ਚੰਗਾ ਲੱਗਦਾ ਮੋਟਾ ਪਤਲਾ ਉਹੋ ਜਿਹਾ ਪੱਟੋ ਆ ਕੇ। ਵੀਡੀਓ ਦੇਖਣ ਲਈ ਸਭ ਦਾ ਤਹਿ।